ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel unlimited mantra ਦੇ ਵਿੱਚ। ਅੱਜ ਜਿਹੜਾ ਮੰਤਰ ਹੈ ਨਾ, ਮਾਤਾ ਮਸਾਣੀ ਜੀ ਦਾ ਮੰਤਰ ਹੈ। ਕਾਲੇ ਇਲਮ 'ਚ ਵੀ ਵਰਤ ਸਕਦੇ ਹੋ ਇਸ ਨੂੰ ਔਰ ਨੂਰੀ ਇਲਮ ਦੇ ਵਿੱਚ ਵੀ ਵਰਤ ਸਕਦੇ ਹੋ। ਔਰ ਮੰਤਰ ਇੱਕ ਕੰਮ ਅਨੇਕ ਥਾਵਾਂ ਤੇ ਵਰਤ ਸਕਦੇ ਹੋ ਤੁਸੀਂ ਮੰਤਰ ਨੂੰ ਇਸ ਨੂੰ। ਇਹਦੇ ਨਾਲ ਤੁਸੀਂ ਘੇਰੇ ਦੀ ਕੀਲ ਵੀ ਕਰ ਸਕਦੇ ਹੋ ਔਰ ਮਾਤਾ ਮਸਾਣੀ ਕਰੋਪ ਹੈ, ਉੱਥੇ ਹਥੌਲਾ ਪਾ ਕੇ ਇਹ ਮਾਤਾ ਨੂੰ ਸ਼ਾਂਤ ਕਰ ਸਕਦੇ ਹੋ। ਕੋਈ ਪੌਣ ਨਹੀਂ ਖੁੱਲ੍ਹ ਰਹੀ, ਉੱਥੇ ਵੀ ਤੁਸੀਂ ਇਹ ਮੰਤਰ ਲਾ ਕੇ ਪੌਣ ਖੋਲ੍ਹ ਸਕਦੇ ਹੋ। ਕੋਈ ਤੁਸੀਂ ਬਾਹਰ ਅੰਦਰ ਢਾਲਾ ਜਾਂ ਸਾਧਨਾ ਕਰਨ ਜਾਣਾ, ਕੋਈ ਢਾਲਾ ਵਗੈਰਾ ਲਾਉਣ ਜਾਣਾ, ਤਾਂ ਉਦੋਂ ਜਾਣ ਵੇਲੇ ਵੀ ਇਸ ਮੰਤਰ ਦੀ ਤੁਸੀਂ ਕਾਰ ਲਾ ਸਕਦੇ ਹੋ, ਨਾਲ ਘੇਰਾ ਲਾ ਸਕਦੇ ਹੋ। ਔਰ ਕੋਈ ਸੰਗਤ ਦਾ ਕੰਮ ਕਰਨ ਜਾਣਾ ਬਾਹਰਲੇ ਪਿੰਡ, ਕੋਈ ਉੱਥੇ ਨਗਰ ਖੇੜੇ ਨੂੰ, ਦੇਵਤੇ ਨੂੰ ਜੂਹ ਬੰਨਣ ਦੇ ਵਿੱਚ ਵੀ ਇਹ ਕੰਮ ਆਉਣ ਵਾਲਾ ਮੰਤਰ ਹੈ। ਮੰਤਰ ਦੇ ਕੀ ਸ਼ਬਦ ਬੋਲਣੇ ਉਹ ਦੱਸੀਏ ਤੁਹਾਨੂੰ। ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ, ਜੇ ਤੁਸੀਂ ਸਾਡਾ ਚੈਨਲ ਹਾਲੇ ਤੱਕ subscribe ਨਹੀਂ ਕਰਦਾ, subscribe ਜ਼ਰੂਰ ਕਰ ਲਓ, ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਕਿਉਂਕਿ ਅਸੀਂ ਕੀਤੇ ਕਰਾਏ ਤੋਂ ਪਰੇਸ਼ਾਨ ਲੋਕਾਂ ਦੇ ਲਈ ਔਰ ਗੱਦੀ ਵਾਲੇ ਵੀਰਾਂ ਦੇ ਲਈ ਮੰਤਰ ਪਾਠ ਹਥੌਲੇ ਪਾਉਂਦੇ ਰਹਿੰਦੇ ਹਾਂ, ਜਿਨ੍ਹਾਂ ਨੂੰ ਕੋਈ ਵੀ ਵਰਤ ਕੇ ਫਾਇਦਾ ਉਠਾ ਸਕਦਾ ਹੈ। ਹੁਣ ਸਮਾਂ ਨਾ ਖਰਾਬ ਕਰਦੇ ਹੋਏ ਗੱਲ ਦੀ ਕਰਦੇ ਹਾਂ ਵਿਸ਼ੇ ਦੀ, ਵੀ ਮੰਤਰ ਦੇ ਕੀ ਸ਼ਬਦ ਬੋਲਣੇ, ਪਹਿਲਾਂ ਤਾਂ ਉਹ ਨੋਟ ਕਰੋ। ਆ ਮਾਈ ਮਸਾਣੀ, ਜਿਉਂਦੇ ਬੰਦੇ ਖਾਣੀ, ਬੰਨਾ ਬਿਰਜ ਬੰਨਾ ਤੀਰ, ਦਿੱਲੀ ਦੀ ਕੀਲ, ਦੱਖਣ ਦੇ ਦੱਖਣ ਬੰਨਾ, 12 ਕੋਹ ਅਗਾੜੀ ਬੰਨਾ, 12 ਕੋਹ ਪਿਛਾੜੀ ਬੰਨਾ, 70 ਕਦਮ ਜ਼ਮੀਨ ਬੰਨਾ, ਮੇਰੀ ਮਦਦ ਕਰੇ ਮਸਾਣੀ, ਚੜ੍ਹੀ ਮੁਰਗੀਆਂ ਖਾਣੀ, ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਮਸਾਣੀ ਤੇਰੇ ਸ਼ਬਦ ਦਾ ਤਮਾਸ਼ਾ। ਮਾਈ ਮਸਾਣੀ, ਜਿਉਂਦੇ ਬੰਦੇ ਖਾਣੀ, ਬੰਨਾ ਬਿਰਜ ਬੰਨਾ ਤੀਰ, ਦਿੱਲੀ ਦੀ ਕੀਲ, ਦੱਖਣ ਦੇ ਦੱਖਣ ਬੰਨਾ, 12 ਕੋਹ ਅਗਾੜੀ ਬੰਨਾ, 12 ਕੋਹ ਪਛਾੜੀ ਬੰਨਾ, 70 ਕਦਮ ਜ਼ਮੀਨ ਬੰਨਾ, ਮੇਰੀ ਮਦਦ ਕਰੇ ਮਸਾਣੀ, ਚੜ੍ਹੀ ਮੁਰਗੀਆਂ ਖਾਣੀ, ਚਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਮਸਾਣੀ ਤੇਰੇ ਸ਼ਬਦ ਕਾ ਤਮਾਸ਼ਾ। ਇਹ ਸੀ ਮੰਤਰ ਦੇ ਸ਼ਬਦ ਬੋਲ। ਹੁਣ ਸ਼ੁੱਧ ਕਿਵੇਂ ਕਰਨਾ? ਪਹਿਲੇ ਕਰਨਾ ਇਹ ਮੰਤਰ ਪੰਜ, ਇੱਕ ਨਾਗਾਰ, ਮਾਤਾ ਦੀ ਚੁੰਨੀ ਔਰ ਦੋ, ਇਹ ਜਾਂ ਤਾਂ ਤੁਸੀਂ ਜਿੱਥੇ ਪਿੰਡ ਬਾਸੜੇ ਪੂਜਦੇ ਮਾਤਾ ਦੇ ਸਥਾਨ ਉੱਥੇ ਧਰ ਸਕਦੇ ਹੋ, ਜਾਂ ਮਾਤਾ ਸੀਤਲਾ ਦੇ ਕਿਸੇ ਵੀ ਮੰਦਿਰ ਦੇ ਵਿੱਚ ਇਹ ਸਮਾਨ ਦੇ ਸਕਦੇ ਹੋ। 21 ਦਿਨਾਂ ਦਾ ਸਿਲਾ ਇਹ। ਇਹੀ ਸਮਾਨ ਤੁਸੀਂ ਆਖਰੀ ਦਿਨ ਦੇਣਾ ਹੈ। ਜਿਹੜੇ ਵਿਚਲੇ ਦਿਨ ਹੈ, ਤੁਸੀਂ ਕੋਈ ਵੀ ਭੋਗ ਪ੍ਰਸਾਦ ਰੱਖ ਸਕਦੇ ਹੋ, ਕੋਈ ਪਤਾਸੇ ਰੱਖ ਸਕਦੇ ਹੋ, ਲੱਡੂ ਰੱਖ ਸਕਦੇ ਹੋ, ਦੇਸੀ ਘਿਓ ਦੇਗ ਰੱਖ ਸਕਦੇ ਹੋ। ਜਿਹੋ ਜਿਹੀ ਤੁਹਾਡੀ ਭਾਵਨਾ, ਚਾਹੇ ਤੁਸੀਂ ਖੰਡ ਦੇ ਚਾਰ ਦਾਣੇ ਵੀ ਰੱਖ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਦੇ ਵਿੱਚ ਇਹ ਸ਼ੁੱਧ ਹੋਣਾ। 21 ਦਿਨਾਂ ਦੇ ਵਿੱਚ ਤੁਸੀਂ ਹਰ ਰੋਜ਼ 7 ਦਿਨਾਂ ਦੇ ਵਿੱਚ ਸ਼ੁੱਧ ਹੋ ਜਾਣਾ। ਉਸ ਤੋਂ ਬਾਅਦ ਜਦੋਂ ਤੁਹਾਨੂੰ ਕਿਤੇ ਵੀ ਕੋਈ ਗੱਦੀ 'ਤੇ ਕੰਮ ਕਰਨਾ, ਤੁਸੀਂ ਪੌਣ ਲਾਉਣੀ ਹੈ, ਪੌਣ ਲਾਉਣ ਤੋਂ ਪਹਿਲਾਂ ਇਹ ਤੁਸੀਂ ਇੱਕ ਮਾਲਾ ਮੰਤਰ ਦਾ ਜਾਪ ਕਰਕੇ ਤੁਸੀਂ ਪੌਣ ਲਾ ਲਓ। ਕੰਮ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਆਊ। ਅੜੀ ਤੋਂ ਅੜੀ ਤੁਸੀਂ ਪੁੱਸ ਕੱਢ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਉਸ ਤੋਂ ਬਾਅਦ ਕੋਈ ਤੁਸੀਂ ਬਾਹਰ ਅੰਦਰ ਕੰਮ ਕਰਨ ਜਾਣਾ ਸੰਗਤ ਦਾ, ਇਹਦੀ ਕੀਲ ਲਾ ਕੇ ਜਾ ਸਕਦੇ ਹੋ। ਉੱਥੇ ਵੀ ਕਿਸੇ ਦੀ ਘਰ ਦੀ ਕੀਲ ਲਾ ਕੇ ਆਉਣੀ ਹੈ, ਤੁਸੀਂ ਕਿਸੇ ਘਰ ਦਾ ਬੰਨਣ ਕਰਕੇ ਆਉਣਾ, ਕੋਈ ਸਪੋਰਟ ਲਾ ਕੇ ਆਉਣੀ ਹੈ। ਬੰਨਣ ਵਾਸਤੇ ਵੀ ਤੁਸੀਂ ਇਸ ਮੰਤਰ ਦੀ ਜਾਪ ਦੀ ਸੱਤ ਮਾਲਾ ਤੁਸੀਂ ਸੌਰੀ 7 ਵਾਰੀ ਤੁਸੀਂ ਪੜ੍ਹ ਕੇ ਮੰਤਰ ਨੂੰ ਮੇਖਾਂ 'ਤੇ ਕੀਲ ਲਾ ਸਕਦੇ ਹੋ ਜਾਂ ਕੋਈ ਖੰਮਣੀ 'ਤੇ ਵੀ ਕੀਲ ਕਰ ਸਕਦੇ ਹੋ। ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਹਾਡੀ ਜਿਹੋ ਜਿਹੀ ਭਾਵਨਾ, ਜਿੱਥੇ ਵੀ ਤੁਸੀਂ ਇਸ ਮੰਤਰ ਨੂੰ ਵਰਤ ਲਓਗੇ ਉੱਥੇ ਹੀ ਕੰਮ ਆ ਜਾਊ। ਤੁਹਾਨੂੰ ਪਹਿਲਾਂ ਕਿਹਾ ਸੀ ਮੰਤਰ ਏਕ ਕਾਮ ਅਨੇਕ, ਜਿਹੜੇ ਮਰਜ਼ੀ ਲਾਈਨ ਦੇ ਵਿੱਚ ਤੁਸੀਂ ਵਰਤ ਸਕਦੇ ਹੋ। ਕਾਲੇ ਇਲਮ 'ਚ ਵੀ ਚਲਾ ਸਕਦੇ ਹੋ, ਨੂਰੀ ਇਲਮ 'ਚ ਵੀ ਚਲਾ ਸਕਦੇ ਹੋ। ਇੱਕ ਗੱਲ ਜ਼ਰੂਰ ਹੈ ਵੀ ਜੇ ਤੁਸੀਂ ਗੁਰੂ ਧਾਰਨ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੈ, ਨਹੀਂ ਭੋਲੇ ਸ਼ੰਕਰ ਜੀ ਨੂੰ ਆਪਦਾ ਗੁਰੂ ਰੂਪ ਮੰਨ ਕੇ ਤੁਸੀਂ ਫਿਰ ਵੀ ਇਹ ਮੰਤਰ ਸ਼ੁੱਧ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਅਤੇ ਅੱਜ ਦੇ ਲਈ ਇੰਨੀ ਕੁ ਵੀਡੀਓ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਜ਼ਰੂਰ ਕਰਨਾ, ਵੀਡੀਓ ਨੂੰ like ਕਰਨਾ। ਆਦੇਸ਼ ਗੁਰੂ ਕੋ ਆਦੇਸ਼।